ਸੀ ਇੱਕ ਰਬੜ ਦੀ ਬਾਲ ਸਭ ਤੋਂ ਮੁਸ਼ਕਿਲ।
ਪਹਿਲਾਂ ਸਤਿ ਸ਼੍ਰੀ ਅਕਾਲ ਬੋਲੋ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਹੁਣ ਅਸੀਂ ਖੇਡ
ਤੇ ਸਵੇਰੇ ਇਹ ਬੱਚਾ ਇੰਨਾ ਸਿਆਣਾ।
ਮਾਰੀ ਪੈਰ ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਆਪਣੇ ਚੈਨਲ Sidhu Family pendu vlog ਵਿੱਚ। ਤੇ ਅੱਜ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਜੀ ਕਿ ਮਿਸਤਰੀ ਆਪਣੇ ਲੱਗਿਆ ਸੀ ਕੰਮ ਕਰਨ। ਮਿਸਤਰੀ ਨੇ ਕੀ ਕੰਮ ਕੀਤਾ ਇਹ ਤੁਹਾਨੂੰ ਦਿਖਾਉਂਦੇ ਆ। ਇਹ ਸਾਡੇ
ਜੀ। ਆਹ ਹੁਣ ਅਸੀਂ ਬਾਲ ਨਾਲ ਖੇਡਦੇ ਸੀ ਇੱਕ ਰਬੜ ਦੀ ਬਾਲ ਸਭ ਤੋਂ ਮੁਸ਼ਕਿਲ।
ਡੈਡੀ। ਪਹਿਲਾਂ ਸਤਿ ਸ਼੍ਰੀ ਅਕਾਲ ਬੋਲੋ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਹੁਣ ਅਸੀਂ ਖੇਡ ਰਬੜ ਦੇ ਬਾਲ। ਇਹ ਵਾਲੀ ਨਾ ਸਪੰਚ ਵਾਲੀ ਨਾ, ਇਹ ਨਾ ਕਿੰਨੀ ਦੂਰ ਆਂਦੀ ਆ, ਇਹਦੇ ਨਾਲ ਕਿੰਨੀ ਦੂਰ ਆਂਦੀ। ਇਹ ਚ ਇਹ ਘੱਟ, ਇਹ ਜ਼ਿਆਦਾ ਦੂਰ ਜਾਂਦੀ। ਇਹ ਚ ਪਾਣੀ ਵੀ ਭਰਦਾ ਵਾ।
ਇਹ ਦੇਖੋ ਜੀ, ਇਹ ਨਾ ਸਵੇਰ ਦਾ ਨਹਾਤਾ ਹੋਇਆ ਵਾ ਤੇ ਗਿੱਲਾ ਵਾ ਹਜੇ ਨਾ ਛੇੜ।
ਆ ਬਣਿਆ ਉਹ ਗਿੱਲਾ ਵੀ ਰਵਾ।
ਤੇ ਇਹਨੇ ਜੂੜਾ ਨਹੀਂ ਕਰਾਇਆ ਹਜੇ ਤੱਕ, ਇਹਨੇ ਜੂੜਾ ਨਹੀਂ ਕਰਾਇਆ ਹਜੇ ਤੱਕ, ਇਹ ਸਵੇਰ ਦਾ ਨਹਾਤਾ ਹੋਇਆ।
ਚੱਲ ਆਉਂਦੀ
ਆਹ ਜਗ੍ਹਾ ਬਣਵਾਈ ਹੈ ਜੀ ਡੈਡੀ ਜੀ ਨੇ, ਮਿਸਤਰੀ ਇਹੀ ਕੰਮ ਕਰਦਾ ਸੀਗਾ। ਇਹ ਜਗ੍ਹਾ ਡੈਡੀ ਨੇ ਬਣਵਾਈ ਆ। ਡੈਡੀ ਸਾਡੇ ਕਾਫੀ ਸਮੇਂ ਤੋਂ ਬਿਮਾਰ ਰਹਿੰਦੇ ਸੀਗੇ। ਉਹਦੇ ਵਿੱਚ ਜਿਹੜੀ ਤੁਸੀਂ ਰੋਟੀ ਖਵਾਉਂਦੇ ਆ ਤੇ ਵੀ ਉਹ ਰੋਟੀ ਕਿੱਦਾਂ ਖਵਾਉਂਦੇ ਆ, ਅਸੀਂ ਦੇ ਕੇ ਆਉਂਦੇ ਹੁੰਦੇ ਸੀ ਜੀ 10ਵੀਂ ਦੀ ਰੋਟੀ ਗੁਰਦੁਆਰਾ ਸਾਹਿਬ। ਤਾਂ ਉਹਨਾਂ ਨੇ ਅਸੀਂ ਸ਼ਹੀਦ ਸਿੰਘਾਂ ਦੀ ਰੋਟੀ ਖਵਾਉਂਦੇ ਆ, ਸ਼ੁਰੂ ਤੋਂ ਇੱਦਾਂ ਹੀ ਹੋਇਆ। ਮੰਮੀ ਜੀ, ਦਾਦੀ ਜੀ ਸਾਰੇ ਇੱਦਾਂ ਹੀ ਕਰਦੇ ਸੀਗੇ। ਤੇ ਇੱਧਰ ਦੇਖ ਲਓ ਜੀ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਸਰਦਾਰ ਜੀ ਨਾ ਇੰਨਾ ਸੌਂਦੇ, ਇੰਨਾ ਸੌਂਦੇ, ਹੁਣ ਉੱਠੇ ਆ।
ਹੁਣ ਉੱਠਿਆ ਮੈਂ, ਹੁਣ ਉੱਠ ਕੇ ਮੈਂ
ਕਿੰਨਾ ਟਾਈਮ ਹੋ ਗਿਆ ਹੁਣ? 6:30 ਹੋਣ ਵਾਲੇ ਆ ਸ਼ਾਮ ਦੇ।
ਉੱਠ ਕੇ ਹੁਣ ਮੈਂ ਆ ਬੱਕਰੀ ਨੂੰ ਲੈ ਕੇ ਚੱਲਿਆ, ਕਿਸੇ ਨੇ ਪਾਇਆ ਨਹੀਂ ਉਹਨੂੰ, ਵਿਚਾਰੀ ਦਰ ਦਰ ਫਿਰੀ ਜਾਂਦੀ ਹੈ।
ਬੱਕਰੀ ਨੂੰ ਪਾਇਆ ਨਹੀਂ ਆ ਉਹ ਕਿਸੇ ਨੇ।
ਖੋਲੀ ਮਾਰ।
ਓਏ ਆਂਦੀ,
ਇੱਧਰ ਖੇਡੀ ਜਾ ਰਹੀ ਆ ਕ੍ਰਿਕਟ,
ਓਏ ਓਏ ਆਂਦੀ।
ਸ਼ਾਮ ਦੇ ਟਾਈਮ ਕ੍ਰਿਕਟ ਖੇਡੀ ਜਾ ਰਹੀ ਆ। ਆਣਾ ਚਾਹੂਗਾ ਹੁਣ।
ਹਾਂਜੀ, ਮੈਂ ਕਹਿਣਾ ਚਾਹੁੰਦਾ ਹਾਂ ਜਿਹੜੀ ਸਪੌਂਜ ਵਾਲੀ ਬਾਲ ਆ, ਉਹ ਜਮਾ ਜਮਾ ਵੀ ਨਹੀਂ ਦੂਰ ਜਾਂਦੀ। ਦੇਖੋ ਉੱਥੋਂ ਦੀ ਉੱਥੇ ਹੀ ਪਈ ਆ।
ਅੱਛਾ, ਸੰਡੇ ਬਿਲਕੁਲ ਪੜ੍ਹਾਈ ਨਹੀਂ ਕੀਤੀ ਅੱਜ, ਬਿਲਕੁਲ ਵੀ ਪੜ੍ਹਾਈ ਨਹੀਂ ਕੀਤੀ ਅੱਜ ਇਹਨਾਂ ਨੇ, ਬਿਲਕੁਲ ਪੜ੍ਹਾਈ ਨਹੀਂ ਕੀਤੀ ਸੰਡੇ।
ਪੜ੍ਹਾਈ ਦੀ ਲੋੜ ਵੀ ਨਹੀਂ।
ਪੜ੍ਹਾਈ ਦੀ ਕਿਉਂ ਨਹੀਂ ਲੋੜ, ਕੰਮ ਜ਼ਰੂਰ ਕੀਤਾ।
ਫੜਾ ਦੇ ਸਿੱਧਾ ਹੀ
ਇਹ ਬੱਤਾ
ਆ ਇਸ਼ਾਰਾ ਮੈਂ ਹੀ ਕੀਤਾ ਜਿਹੜਾ ਸਾਫ ਤਾਂ ਦੇਖਦਾ
ਆ ਗਿਆ, ਇੱਟਾਂ ਵਗੈਰਾ ਇਹਨੇ ਚੱਕੀਆਂ ਸਾਫ਼ ਕਰਾਈ ਨਾਲ।
ਆਂਦੀ। ਓ ਮਾਰ ਦੇ ਯਾਰ।
ਤੇ
ਮੰਮੀ, ਮੰਮੀ, ਆ ਦੇਖੋ, ਆ ਦੇਖੋ ਜੀ, ਬਿਗਰਾ ਨੇ ਬਾਲ ਹੜਾਤੀ ਦੋ ਵਾਰੀ
ਹੈਂਗ ਹੋ ਗਈ ਬਾਲ। ਤੇ ਸਵੇਰੇ ਇਹ ਬੱਚਾ ਇੰਨਾ ਸਿਆਣਾ, ਇਹਨੇ ਮੇਰੇ ਨਾਲ ਭਾਂਡੇ ਵੀ ਧਵਾਏ, ਕਾਫੀ ਕੰਮ ਕਰ ਲੈਂਦਾ ਵਾ ਇਹ।
ਮਾਰੀ ਪੈਰ ਤੇ ਆਂਦੀ।
ਇੱਧਰ ਦੇਖੋ ਜੀ, ਹੁਣ ਆਪਾਂ ਕ੍ਰਿਕਟ ਖੇਡ ਰਹੇ ਆ। ਆਪਾਂ ਪਹਿਲਾਂ ਨੀਂਦ ਪੂਰੀ ਕਰ ਲਈ। ਇਹ ਕਿੰਨੇ ਵਜੇ ਦੇ ਸੁੱਤੇ ਹੋਏ ਆ ਤੁਸੀਂ?
ਮੈਂ ਜਾਣਾ ਸੀਗਾ ਸੂਜਾਪੁਰ, ਮੈਨੂੰ ਪੈਸੇ ਨਹੀਂ ਆਏ ਗੂਗਲ ਪੇ ਤੇ ਪਾਏ ਨਹੀਂ ਗਏ ਭੈਣ ਚੋ। ਤੇ ਮੈਂ ਸੂਜਾਪੁਰ ਜਾਣਾ ਵਾ, ਐਂਟਰੀ ਫੜਾ ਕੇ ਆਉਣੀ ਆ। 2 ਦਿਨ ਮੈਂ ਤੋਂ ਨਹੀਂ ਜਾਇਆ ਜਾਣਾਗਾ। ਅੱਜ ਦੇਖਦਾ, ਅੱਜ ਸ਼ਾਮ ਨੂੰ ਹੁਣ ਆ ਕੇ ਤਾਂ ਮੈਂ ਹੁਣ ਜਾਊਂਗਾ।
ਕਿੱਥੇ ਜਾਣਾ ਤੁਸੀਂ?
ਸੂਜਾਪੁਰ।
ਉਹ ਕਿੱਥੇ ਆ?
ਇੱਧਰ ਹੀ ਇਸੇ ਨਾਲ ਹੀ ਰਹਿ।
ਅੱਛਾ, ਇਹਨਾਂ ਦਿਨਾਂ 'ਚ ਜੀ ਹੈਗੀਆਂ ਕਬੂਤਰਾਂ ਦੀਆਂ ਬਾਜੀਆਂ, ਤੇ ਇਹ ਥੋੜ੍ਹੀਆਂ ਵਿੱਚੋਂ ਵਿੱਚੋਂ ਬਾਜੀਆਂ ਵਗੈਰਾ ਲਾ ਲੈਂਦੇ ਆ, ਚਲੇ ਜਾਂਦੇ ਆ ਬਾਜੀਆਂ ਲਾਉਣ ਕਬੂਤਰਾਂ ਦੀਆਂ।
ਟਾਈਮ ਲੰਘ ਗਿਆ ਤਾਂ ਵਧੀਆ।
ਆਹੋ, ਟਾਈਮ ਲੰਘ ਜਾਂਦਾ ਵਧੀਆ। ਕੰਮ ਕਰਕੇ ਲੰਘਾ ਲਓ, ਘਰ ਦਾ ਕੰਮ ਕਰ ਲਓ। ਤੇ ਇਹ ਸੁੱਤੇ ਸੀ ਜੀ 2:30 ਵਜੇ ਦੁਪਹਿਰੇ, 2:30 ਵਜੇ ਦੇ ਕਰੀਬ ਸੁੱਤੇ ਹੋਏ ਆ, 6:15 ਹੁਣ ਉਠਾਏ ਨੇ, ਉਹ ਵੀ ਖਿੱਚ ਖਿੱਚ ਕੇ ਉਠਾਏ। ਹੁਣ ਹੀ ਇਹ ਜੀ ਆ, ਉੱਠਦੇ ਹੀ ਨਹੀਂ, ਉੱਠਦੇ ਹੀ ਨਹੀਂ, ਜਿੰਨਾ ਮਰਜ਼ੀ ਉਠਾਈ ਜਾਓ।
ਆਪ ਨਹੀਂ ਸੁਣਦੇ ਨਾ।
ਚਲੋ, ਬਾਲਿੰਗ ਕੌਣ ਕਰ ਰਿਹਾ ਹੁਣ? ਪਰਮਵੀਰ, ਸਨੀ ਹੈ।
ਥੋੜਾ ਭਾਈ ਜੋਗਿੰਦਰ।
ਚਲੋ ਫਿਰ ਹੁਣ ਮੈਂ ਵੀ ਸਬਜ਼ੀ ਬਣਾ ਲਾਂ ਹਨਾ, ਫੇਰ ਲੇਟ ਵਾਲਾ ਹੋ ਜੂ। ਮੰਮੀ ਬਣਾ ਰਹੀ ਸੀ ਤੜਕਾ। ਅੱਛਾ, ਇੱਧਰ ਬੋਲਿੰਗ ਹੋ ਰਹੀ ਸਨੀ। ਆਹ ਦੇਖੋ, ਮੈਂ ਇੰਨੀ ਵਾਰੀ ਕਿਹਾ ਨਾ ਵੀ ਤੂੰ ਆਪਦੀ ਛਾਤੀ ਤੇ ਇਦਾਂ ਨਹੀਂ ਮਾਰਨਾ ਵਾ, ਫਿਰ ਤੈਨੂੰ ਪ੍ਰੋਬਲਮ ਹੋ ਜੂਗੀ, ਪਰ ਨਹੀਂ, ਇਹਨੇ ਮਾਰਨੀ ਹੀ ਮਾਰਨੀ ਆ।
ਤਾਰਾ ਬਾਈ ਜੋਗਿੰਦਰ।
ਕੀ ਕਹਿਣਾ ਉਹਨਾਂ?
ਥੋੜਾ ਭਾਈ ਜੋਗਿੰਦਰ।
ਅੱਛਾ, ਤੇ ਅੱਜ ਫਿਰ ਤੁਹਾਡੀ ਫੇਵਰਟ
ਹੈ
ਦਾਲ ਪਾਣੀ ਬਣ ਰਿਹਾ ਤੁਹਾਡਾ ਅੱਜ? ਚੂਰਾ ਬੜੀ
ਅਰਬੀ ਬਣਾਉਣੀ ਸੀ।
ਅਰਬੀ ਹੁਣ ਲਿਆ ਕੇ ਹੁਣ ਕੱਟ ਗਏ ਅਰਬੀ, ਚੂਰਾ ਬੜੀ ਬਣਨੀ ਅੱਜ। ਕੋਈ ਆਪਸ਼ਨ ਨਹੀਂ ਸੀ ਕਿ ਫਿਰ ਚੂਰਾ ਬੜੀ ਬਣਾਉਣੀ ਆ ਹੁਣ।
ਏ ਚੂੜਾ ਪਰ ਮੈਂ ਖੜਨਾ ਹੁਣ।
ਤੇ
ਨਹੀਂ ਯਾਰ, ਡੈਡੀ ਕਹਿ ਦੇ।
ਉਹਨੂੰ ਕਰਾਣਾ ਦੇ ਹੁਣ ਕੋਈ ਬੁੱਕ ਕਰਾਣੀ ਆ।
ਸੱਤੇ ਨਾ
ਉਹ ਨੀ ਚੱਕਦਾ।
ਜਾ ਅਬਰ ਕੰਡੇ ਜੰਮਦੇ ਆ।
ਕੀੜੀਆਂ ਬਹੁਤ ਨੇ ਇੱਥੇ ਹਨਾ।
ਕੀੜੀਆਂ ਹੋ ਗਈਆਂ ਆ। ਰੋੜੇ ਰਾੜੇ ਚੱਕ ਕੇ ਅੰਦਰੋਂ ਸਾਰੇ।
ਨਵੀਆਂ ਇੱਟਾਂ ਪੱਟੀਆਂ ਸੀ। ਚੱਕੋ ਰੋੜੇ ਸਾਰੇ। ਪੈਰਾਂ ਸਲੀਪਰ ਪਾ ਲਓ। ਉਹ ਤਾਂ ਤੁਸੀਂ ਪਾਉਣੇ ਆ, ਮੇਰਾ ਤਾਂ ਕਹਿਣਾ ਵਾ ਵੀ ਪਾਓ ਸਲੀਪਰ ਪੈਰਾਂ 'ਚ।
ਚੱਲ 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 ਚੱਲ
ਯਾਰ।
ਕਰਾ ਦੇ ਯਾਰ।
ਤੇ ਚਲੋ ਜੀ, ਚਲੋ ਜੀ, ਹੁਣ ਚੱਲੀਏ ਜੀ ਆਪਾਂ ਘਰੇ।
ਇੱਧਰ ਦੇਖਦੇ ਆ ਜੀ ਰਾਣੀ ਦਾ ਕੀ ਹਾਲ ਆ। ਰਾਣੀ, ਰਾਣੀ ਨੂੰ ਆਹੀ ਪਾ ਰਹੇ ਸੀ ਗੁਰਸ਼ਨ, ਖਾ ਰਹੀ ਹੈ ਇਹ। ਰਾਣੀ ਖਾ ਲਾ। ਪਹਿਲਾਂ ਅਸੀਂ ਇੱਦਾਂ ਨੀਚੇ ਰੱਖ ਦਿੰਦੇ ਸੀ, ਸਾਨੂੰ ਪਹਿਲਾਂ ਪਤਾ ਨਹੀਂ ਸੀਗਾ ਕਿਉਂਕਿ ਅਸੀਂ ਕਦੇ ਬੱਕਰੀ ਰੱਖੀ ਨਹੀਂ ਸੀਗੀ, ਫਸਟ ਟਾਈਮ ਰੱਖੀ ਆ ਇਹ। ਤਾਂ ਇਹ ਕਾਫੀ ਖਲਾਰਾ ਪਾਉਂਦੀ ਸੀ, ਉੱਤੇ ਹੀ ਮੀਂਗਣਾ ਵਗੈਰਾ ਕਰ ਦਿੰਦੀ ਸੀ, ਉੱਤੇ ਹੀ ਸਿੱਸੂ ਵਗੈਰਾ ਕਰ ਦਿੰਦੀ ਸੀ। ਤਾਂ ਫਿਰ ਇੱਦਾਂ ਹੈਂਗ ਕਰਨਾ ਸ਼ੁਰੂ ਕੀਤਾ, ਹੁਣ ਥੋੜ੍ਹਾ ਈਜ਼ੀ ਹੋ ਗਿਆ। ਵੈਸੇ ਇਹਨੇ ਇੱਦਾਂ ਹੀ ਮੂੰਹ ਚਲਾਈ ਜਾਣਾ ਹੌਲੀ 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 ਹੌਲੀ। ਰਾਣੀ, ਰਾਣੀ ਬਹੁਤ ਪਿਆਰੀ ਹੈ ਜੀ।
ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਨਹੀਂ ਦੱਬਦੇ, ਸੋ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਦੱਬਿਆ ਕਰੋ।
ਹਾਂਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਅੱਜ ਥੋੜ੍ਹਾ ਜਿਹਾ ਤਬੀਅਤ ਠੀਕ ਨਹੀਂ ਸੀਗੀ, ਉਹਦੇ ਵਾਸਤੇ ਸੌਰੀ ਫੀਲ ਕਰਦੇ ਆ ਕਿਉਂਕਿ ਥੋੜ੍ਹਾ ਇੰਪ੍ਰੈਸ਼ਨ 'ਚ ਫਰਕ ਹੋਊਗਾ। ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰੋ ਜੀ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਹੱਸਦੇ ਰਹੋ ਜੀ।